ਕਿ ਜੇ ਆਪਾਂ ਵੇਖੋ ਲੂਣ ਪਾਉਂਦੇ, ਨਮਕ ਪਾਉਂਦੇ ਇਹਦੇ ਉੱਤੇ, ਠੀਕ ਹੈ, ਤੇ ਸਾਨੂੰ ਨਿੰਬੂ ਜਿਹੜੇ ਪਤਾ ਨਹੀਂ ਕਿੰਨਾ ਰੇਟ ਆ, ਕਾਫੀ ਮਹਿੰਗੇ ਆ। ਆ ਲੈਮਨ ਨਿੰਬੂ ਸਾਡੇ ਕੋਲ ਆ, ਠੀਕ ਹੈ ਜੀ। ਇਹ ਅਸੀਂ ਲੈਨੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਵਧੀਆ ਬਣ ਰਹੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੁਦਰਤ ਸਾਨੂੰ ਕੀ ਦਿੰਦੀ ਹੈ, ਗੁਰਬਾਣੀ ਦੇ ਬੋਲ ਨਾਲ ਨਾਲ ਭਾਈ ਗੁਰਦਾਸ ਜੀ ਦੇ ਬੋਲ ਜਿਹੜੇ ਆਪਾਂ ਸਾਂਝੇ ਕਰੀ ਜਾਣੇ ਆ, ਨਾਲ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਧਰ ਆ ਸਾਹਿਬ ਅੱਗੇ ਆ, ਵੇਖੋ ਇੱਧਰਲੇ ਪਾਸੇ ਇਹ ਵੇਖੋ, ਅਸੀਂ ਬੂਟਿਆਂ ਨੂੰ ਪੌਦਿਆਂ ਨੂੰ ਪ੍ਰੇਮ ਨਹੀਂ ਕਰਦੇ। ਆ ਵੇਖੋ ਕਿੱਡੇ ਸੋਹਣੇ ਵਧੀਆ ਫਲ ਜਿਹੜੇ ਆ ਸਾਨੂੰ ਕੁਦਰਤ ਜਿਹੜੀ ਦੇ ਰਹੀ ਹੈ। ਭਾਈ ਗੁਰਦਾਸ ਜੀ ਆਖਦੇ, ਫਲੀ ਅੰਦਰ ਬਹੁਤ ਸਾਦ ਹੈ, ਸਿੰਜੈ ਇੱਕ ਪਾਣੀ। ਫਲਾਂ ਦੇ ਵਿੱਚ ਬੜਾ ਸਵਾਦ ਹੁੰਦਾ, ਬੜੇ ਤਰ੍ਹਾਂ ਤਰ੍ਹਾਂ ਦੇ ਸਵਾਦ ਵਾਲੇ ਫਲ ਆ, ਉਹਨਾਂ ਨੂੰ ਇੱਕੋ ਜਿਹੜਾ ਪਾਣੀ ਆ ਉਹ ਸਿੰਜਦਾ ਤੇ ਉਹਨਾਂ ਦੇ ਸਵਾਦ ਵੱਖੋ ਵੱਖਰੇ ਹੁੰਦੇ ਆ। ਤੇ ਅੱਜ ਵੇਖੋ ਇਹ ਛੋਟੇ ਛੋਟੇ ਪੌਦੇ ਲਾਏ ਸੀ, ਪਿੱਛੇ ਬਣਾ ਸੀ, ਇਹ ਛੋਟੇ ਛੋਟੇ ਪੌਦੇ ਲਾਏ ਸੀ ਤੇ ਇਹ ਅੱਜ ਫਲਦਾਇਕ ਹੋ ਗਏ। ਬੜੇ ਸੋਹਣੇ ਫਲ ਜਿਹੜੇ ਸਾਨੂੰ ਪ੍ਰਾਪਤ ਹੋ ਰਹੇ ਆ। ਭਾਈ ਗੁਰਦਾਸ ਜੀ ਆਖਦੇ ਫਲ ਖੱਟੇ ਨੇ, ਮਿੱਠੇ ਨੇ, ਕੌੜੇ ਨੇ, ਕਸੈਲੇ ਨੇ, ਪਰ ਉਹਨਾਂ ਨੂੰ ਇੱਕੋ ਹੀ ਪਾਣੀ ਜਿਹੜਾ ਸਿੰਜਦਾ। ਇੱਕ ਪਾਣੀ ਹੈ, ਇੱਕ ਧਰਤੀ ਹੈ, ਇਸ ਨੂੰ ਸਿੰਜਦੀ ਹੈ ਤੇ ਫਲ ਜਿਹੜੇ ਨੇ ਉਹ ਵੱਖੋ ਵੱਖਰੇ ਸਵਾਦ ਦਿੰਦੇ ਨੇ। ਇਸੇ ਤਰ੍ਹਾਂ ਇੱਕ ਪਰਮਾਤਮਾ ਜਿਹੜਾ ਸਾਡੀ ਪ੍ਰਤਪਾਲਣਾ ਕਰਦਾ ਤੇ ਸਾਡੇ ਸੁਭਾਅ ਵੱਖੋ ਵੱਖਰੇ ਨੇ। ਪਰ ਇਸ ਵੀਡੀਓ ਵਿੱਚ ਮੈਂ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ ਦਰਖਤ ਲਾਓ, ਰੁੱਖ ਜ਼ਰੂਰ ਲਾਓ ਆਪਣੀ ਜ਼ਿੰਦਗੀ ਦੇ ਵਿੱਚ। ਹੁਣ ਵੇਖੋ ਇੱਥੋਂ ਆਪਾਂ ਕੱਟਦੇ ਹਾਂ, ਮੰਨ ਲਓ ਆਪਾਂ ਸਾਨੂੰ ਇਸ ਛੋਟੇ ਜਿਹੇ ਛੋਟਾ ਜਿਹਾ ਸੀ ਪੌਦਾ, ਸਾਨੂੰ ਅੱਜ ਇਹਨੇ ਫਲ ਦਿੱਤੇ ਆ ਬੜੇ ਵਧੀਆ, ਬੜੇ ਵੱਡੇ ਵੱਡੇ ਅਮਰੂਦ ਜਿਹੜੇ ਉਹਨੂੰ ਲੱਗਦੇ ਆ। ਆਹ ਦਿਖਾਓ ਸਾਰੇ। ਤੇ ਵੇਖੋ ਹੋਰ ਕੀ ਕੁਦਰਤ ਦਾ ਨੇੜੇ ਕਰਿਸ਼ਮਾ ਕਿ ਜੇ ਆਪਾਂ ਵੇਖੋ ਲੂਣ ਪਾਉਂਦੇ, ਨਮਕ ਪਾਉਂਦੇ ਇਹਦੇ ਉੱਤੇ, ਠੀਕ ਹੈ, ਤੇ ਸਾਨੂੰ ਨਿੰਬੂ ਜਿਹੜੇ ਪਤਾ ਨਹੀਂ ਕਿੰਨਾ ਰੇਟ ਆ, ਕਾਫੀ ਮਹਿੰਗੇ ਆ। ਆ ਲੈਮਨ ਨਿੰਬੂ ਸਾਡੇ ਕੋਲ ਆ, ਠੀਕ ਹੈ ਜੀ। ਇਹ ਅਸੀਂ ਲੈਨੇ ਨਾਲ। ਤੇ ਵੇਖੋ ਕੁਦਰਤ ਦੀ, ਵੇਖੋ ਧਰਤੀ ਇੱਕੋ ਹੀ ਆ, ਜ਼ਮੀਨ ਇੱਕੋ ਆ, ਪਾਣੀ ਇੱਕੋ ਹੀ ਤਰ੍ਹਾਂ ਨਾਲ ਦੇ ਰਹੇ ਆ। ਇਹ ਆਪਾਂ ਨਮਕ ਪਾ ਲਿਆ ਉੱਤੇ ਤੇ ਇਹ ਸਾਨੂੰ ਨਿੰਬੂ ਲੈਣ ਜਾਣ ਦੀ ਵੀ ਜ਼ਰੂਰਤ ਨਹੀਂ ਹੈ, ਇਹ ਨੇੜੇ ਹੀ ਆ ਸਾਡੇ ਕੋਲ। ਹੋਰ ਵੀ ਦਰਖਤ ਹੈਗੇ, ਬੂਟੇ ਪੌਦੇ ਹੈਗੇ ਆ। ਤੇ ਆਹ ਵੇਖੋ ਤੇ ਕਿੱਡੀ ਵੱਡੀ ਖੇਡ ਆ, ਪਤਾ ਨਹੀਂ ਅਸੀਂ ਪੌਦੇ ਕਿਉਂ ਨਹੀਂ ਲਾਉਂਦੇ, ਜਿਨ੍ਹਾਂ ਕੋਲ ਇੰਨੀਆਂ ਜ਼ਮੀਨਾਂ ਨੇ।
ਕਮਾਲ ਦੀ ਹੈ, ਬਹੁਤ ਆਨੰਦ ਆ। ਵੇਖੋ, ਇਸ ਮਿੱਟੀ ਨੇ ਇਸ ਬੀਜ ਨੂੰ ਪਛਾਣਿਆ, ਉਹ ਅਮਰੂਦ ਦਾ ਪੌਦਾ ਪੈਦਾ ਹੋਇਆ। ਇਸ ਬੀਜ ਨੂੰ ਪਛਾਣਿਆ, ਇਹਦੇ ਤੋਂ ਨਿੰਬੂ ਦਾ ਪੌਦਾ ਜਿਹੜਾ ਪੈਦਾ ਹੋਇਆ। ਠੀਕ ਹੈ, ਇਹਨਾਂ ਦੇ ਸਵਾਦ ਵੱਖੋ ਵੱਖਰੇ ਨੇ ਤੇ ਬਹੁਤ ਵਧੀਆ ਨੇ। ਨਿੰਬੂ ਬੜਾ ਸਿਹਤ ਵਾਸਤੇ ਵਧੀਆ, ਵਿਟਾਮਿਨ ਸੀ ਭਰਪੂਰ ਆ। ਅਮਰੂਦ ਦੇ ਵਿੱਚ ਬੜੇ ਗੁਣ ਨੇ। ਪਰ ਵੇਖੋ, ਜਦੋਂ ਅਸੀਂ ਇਹ ਕੰਮ ਹੀ ਨਹੀਂ ਕਰਦੇ, ਸਾਡੇ ਕੋਲ ਇੰਨੀਆਂ ਜ਼ਮੀਨਾਂ ਨੇ, ਕੋਈ ਸੌ ਕਿੱਲਾ ਉਹਦੀ ਵਾਹੀ ਕਰ ਰਿਹਾ, ਕੋਈ ਪੰਜਾਹ ਕਿੱਲਿਆਂ ਦੀ ਕਰ, ਕੋਈ ਦਸਾਂ ਦੀ, ਮੈਂ ਕਹਿੰਦਾ ਦੋ ਦੀ ਹੋਵੇ। ਤੇ ਸਾਡੇ ਕੋਲ ਇੱਥੇ ਧਨੀਆ, ਸਾਡੇ ਕੋਲ ਆ ਪਿਆਜ਼, ਇਹ ਇਹ ਸਾਰੇ ਬਸ ਠੀਕ ਇੱਧਰ ਕਰ, ਇਹ ਸਾਰੇ ਤਾਂ ਕਿ ਆਪਾਂ ਇਹਨਾਂ ਦੀ ਜਿਹੜੀ ਰਖਵਾਲੀ ਕਰਦੇ ਹਾਂ। ਨਿੰਬੂ ਵਾਧੂ ਨੇ ਤੇ ਇਹ ਦਿਖਾਲਣ ਵਾਸਤੇ ਤਾਂ ਲਿਆਂਦਾ ਕਿ ਆ ਨਮਕ ਘਰੋਂ ਲੈਣਾ ਪੈਣਾ, ਉਧਰੋਂ ਅਮਰੂਦ ਲਓ, ਇਥੋਂ ਨਿੰਬੂ ਲਓ, ਤੇ ਨਿਚੋੜ ਕੇ ਨਿੰਬੂ ਉੱਪਰ ਨਮਕ ਪਾ ਕੇ ਤੇ ਖਾਓ। ਠੀਕ ਹੈ, ਸਿਹਤ ਵਾਸਤੇ ਵਧੀਆ। ਆਪਣੇ ਬੱਚਿਆਂ ਨੂੰ ਮਤਲਬ ਕਿ ਸਕੂਲਾਂ ਦੇ ਵਿੱਚ ਵੀ ਇਹ ਕੰਮ ਨਹੀਂ ਸਿਖਾਉਂਦੇ। ਇਹ ਗੱਲ ਕਿ ਸਕੂਲਾਂ ਦੇ ਵਿੱਚ ਇਹ ਗੱਲ ਸਿਖਾਈ ਜਾਵੇ ਕਿ ਤੁਸੀਂ ਖੇਤੀ ਦੇ ਵਿੱਚ ਨਾਲ ਨਾਲ ਦਰਖਤ ਲਾਉਣੇ ਆ, ਪੌਦੇ ਲਾਉਣੇ ਆ। ਇੱਥੇ ਆਪਣੇ ਕੋਲ ਕੜ੍ਹੀ ਪੱਤਾ ਦੇ ਨੇੜੇ ਨੇੜੇ ਘਰ ਜਿਹੜੇ ਉਹ ਲੈ ਕੇ ਜਾਣਗੇ ਕੜ੍ਹੀ ਪੱਤਾ ਕਿ ਜੀ ਜ਼ਰੂਰ ਇਹ ਕੜ੍ਹੀ ਪੱਤਾ ਜਿਹੜਾ ਉਹ ਸਾਨੂੰ ਦਿਓ, ਅਸੀਂ ਦਾਲ ਸਬਜ਼ੀ 'ਚ ਪਾਉਣਾ। ਤੇ ਸਕੂਲਾਂ ਵਾਲੇ ਵੀ ਬੱਚਿਆਂ ਨੂੰ ਸਿਖਾਉਣ। ਜੇ ਛੋਟੇ ਛੋਟੇ ਕਾਫੀ ਬੂਟੇ ਪੌਦੇ ਜਿਹੜੇ ਆਪਾਂ ਪਿੱਛੇ ਲਾਏ ਆ ਪਿੰਡ ਵੱਲ ਨੂੰ, ਦੋ ਕਿਲੋਮੀਟਰ ਤੱਕ ਆਪਾਂ ਦਰਖਤ ਲਾਏ ਆ, ਅੰਬਾਂ ਦੇ ਜਿਹੜੇ ਟਾਹਲੀਆਂ ਲਾਈਆਂ ਨੇ, ਹੋਰ ਕਈ ਤਰ੍ਹਾਂ ਦੇ ਚਕੋਤਰੇ, ਹੋਰ ਵੱਖੋ ਵੱਖਰੇ ਜਿਹੜੇ ਸ਼ਾਨਦਾਰ ਫਲਦਾਰ ਜਿਹੜੇ ਦਰਖਤ ਆ ਉਹ ਆਪਾਂ ਲਾਏ। ਸਾਡੀ ਧਰਤੀ ਬੜੀ ਪਵਿੱਤਰ ਆ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਕਿਰਪਾ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬਾ ਬਕਾਲਾ ਸਾਹਿਬ ਵਿਖੇ ਜਿਹੜਾ ਉਹ ਭਗਤੀ ਕੀਤੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਜ਼ਰੂਰ ਵੀਰੋ ਇਹ ਕੰਮ ਜਿਹੜਾ ਕਰਨਾ ਚਾਹੀਦਾ ਸਾਨੂੰ। ਸਾਨੂੰ ਇਹ ਨਿਆਮਤਾਂ ਦਿੱਤੀਆਂ ਗੁਰੂ ਸਾਹਿਬ ਜੀ ਨੇ, ਕਿਰਪਾ ਕਰਕੇ, ਰਹਿਮਤ ਕਰਕੇ, ਸਾਨੂੰ ਬਖਸ਼ਿਸ਼ਾਂ ਕਰਕੇ ਬੜੇ ਭੰਡਾਰੇ ਭਰੇ ਆ ਸਾਡੇ ਕੋਲ, ਸਾਨੂੰ ਸਾਂਭਣ ਦੀ ਲੋੜ ਹੈ। ਐਵੇਂ ਸਰਕਾਰਾਂ ਨਾਲ ਲੜ ਰਹੇ, ਜ਼ਿਆਦਾ ਲੜਾਈ ਇਸੇ ਕਰਕੇ ਹੈ ਕਿ ਇਹ ਕਿਸਾਨ ਜਿਹੜੇ ਨੇ ਇਹਨਾਂ ਕੋਲ ਸਾਰਾ ਆਪਣਾ ਹੀ ਹੈ, ਆਪਣੇ ਕੋਲ ਇਹਨਾਂ ਨੂੰ ਕੁਝ ਬਾਜ਼ਾਰੋਂ ਇੱਧਰ ਉੱਧਰ ਲੈਣ ਜਾਣ ਦੀ ਲੋੜ ਨਹੀਂ। ਫਾਸਟ ਫੂਡ ਛੱਡੋ ਤੇ ਚੰਗੀ ਜਿਹੜੀ ਹੈ ਉਹ ਸਿਹਤ ਵਾਸਤੇ ਇਹ ਚੀਜ਼ਾਂ ਜਿਹੜੀਆਂ ਲੈਣੀਆਂ ਬਹੁਤ ਜ਼ਿਆਦੀਆਂ ਜ਼ਰੂਰੀ ਨੇ। ਦਾਸ ਮੁਖੀ Sikh jiwan jach punjab, ਭਾਈ ਹਰਪ੍ਰੀਤ ਸਿੰਘ ਐਮ ਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜ਼ਰੂਰ ਨੇਚਰ ਨਾਲ ਜੁੜੋ, ਕੁਦਰਤ ਨਾਲ ਜੁੜੋ, ਆਨੰਦ ਹੀ ਵੱਖਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।